Sidhu moosewala ਦੇ ਕਤਲ ਤੋਂ ਬਾਅਦ ਜਦੋਂ ਨੌਜਵਾਨ ਸ਼ੁਭਦੀਪ ਉੱਭਰਨ ਲੱਗਿਆ, ਉਦੋਂ ਭਾਰਤੀ ਸੰਘ ਵਿੱਚ ਉਸ ਨੂੰ ਸ਼ੋਅ ਨਹੀਂ ਲਾਉਣ ਦਿੱਤੇ ਗਏ। ਕਾਰਨ ਸਿਰਫ ਇਹੋ ਸੀ ਕਿ ਕਿਤੇ ਉਹ ਦੂਜਾ Sidhu moosewala ਨਾ ਹੋ ਨਿਬੜੇ। ਇਸੇ ਤਰ੍ਹਾਂ ਫੌਜੀ ਦੇ ਮੁੰਡੇ ਰਣਜੀਤ ਬਾਵੇ ਨਾਲ ਕੀਤੀ ਜਾਂਦੀ ਆ ਰਹੀ ਹੈ। ਪਰ ਬੰਨ੍ਹ ਲਾਇਆ ਛੱਲ ਨਹੀਂ ਰੁਕਦੀ ਹੁੰਦੀ। ਇਸ ਲਈ ਬੜੀ ਚਲਾਕੀ ਨਾਲ ਇਸ ਸ਼ਖਸ ਦੀ ਚੋਣ ਦੀ ਚੋਣ ਹੁੰਦੀ ਹੈ। ਪ੍ਰਮੋਸ਼ਨ ਅੰਬਾਨੀਆਂ ਦੇ ਵਿਆਹ 'ਚੋਂ ਕਰਵਾਈ ਜਾਂਦੀ ਹੈ ਤੇ ਫਿਰ ਚੱਲਦਾ ਕੰਮ ਇਸ ਨੂੰ ਵਰਲਡ ਵਾਈਡ ਸਥਾਪਿਤ ਕਰਨ ਦਾ। ਇੱਕਦਮ ਸ਼ੋਅ ਹਾਊਸ ਫੁੱਲ ਹੋਣ ਲੱਗ ਪਏ, ਉਹ ਵੀ ਗੈਰ ਪੰਜਾਬੀ ਖੇਤਰਾਂ 'ਚ। Punjabi aa gye oye ਜੁਮਲਾ ਹਿੱਟ ਕੀਤਾ ਗਿਆ, ਕਿਉਂਕਿ ਪੰਜਾਬ ਵਿੱਚ ਇਸ ਦਾ ਪ੍ਰਭਾਵ ਕਬੂਲਿਆ ਜਾਣਾ ਅਤੀ ਜ਼ਰੂਰੀ ਹੈ, ਜਿਸ ਲਈ ਇਸ ਨੂੰ ਐਡੇ ਵੱਡੇ ਪੱਧਰ ਤੇ ਉਭਾਰਿਆ ਗਿਆ। ਇੱਕ ਗੱਲ ਪੱਲੇ ਬੰਨ੍ਹ ਲਵੋ ਕਿ ਤੁਹਾਡਾ ਉਹੀ ਹੈ ਜੋ ਸਟੇਟ ਦੀ ਅੱਖ ਵਿੱਚ ਰੜਕਦਾ ਹੈ। ਇਹੋ ਜਿਹੇ ਤਾਂ ਸਟੇਟ ਦੀ ਅੱਖ ਦਾ ਸੁਰਮਾ ਹਨ, ਜਿਨ੍ਹਾਂ ਦਾ ਕਾਰਜ ਖੇਤਰ ਤੁਹਾਨੂੰ ਤੁਹਾਡੀ ਤਸੀਰ ਦੇ ਉਲਟ ਭੁਗਤਾਉਣਾ ਹੈ। ਤਰਾਸਦੀ ਕੀ ਪੰਜਾਬੀ ਭੁਗਤ ਰਹੇ ਹਨ, ਪਰ ਸਮਝ ਨਹੀਂ ਰਹੇ, ਸਿਰਫ ਇਹਨਾਂ ਸਟੇਟ ਸਪਾਂਸਰਡਾਂ ਮਗਰ ਲੱਗ ਕੇ। Sidhu moosewala ਦੇ ਕਤਲ ਤੋਂ ਬਾਅਦ ਜਦੋਂ ਨੌਜਵਾਨ ਸ਼ੁਭਦੀਪ ਉੱਭਰਨ ਲੱਗਿਆ, ਉਦੋਂ ਭਾਰਤੀ ਸੰਘ ਵਿੱਚ ਉਸ ਨੂੰ ਸ਼ੋਅ ਨਹੀਂ ਲਾਉਣ ਦਿੱਤੇ ਗਏ। ਕਾਰਨ ਸਿਰਫ ਇਹੋ ਸੀ ਕਿ ਕਿਤੇ ਉਹ ਦੂਜਾ Sidhu moosewala ਨਾ ਹੋ ਨਿਬੜੇ। ਇਸੇ ਤਰ੍ਹਾਂ ਫੌਜੀ ਦੇ ਮੁੰਡੇ ਰਣਜੀਤ ਬਾਵੇ ਨਾਲ ਕੀਤੀ ਜਾਂਦੀ ਆ ਰਹੀ ਹੈ। ਪਰ ਬੰਨ੍ਹ ਲਾਇਆ ਛੱਲ ਨਹੀਂ ਰੁਕਦੀ ਹੁੰਦੀ। ਇਸ ਲਈ ਬੜੀ ਚਲਾਕੀ ਨਾਲ ਇਸ ਸ਼ਖਸ ਦੀ ਚੋਣ ਦੀ ਚੋਣ ਹੁੰਦੀ ਹੈ। ਪ੍ਰਮੋਸ਼ਨ ਅੰਬਾਨੀਆਂ ਦੇ ਵਿਆਹ 'ਚੋਂ ਕਰਵਾਈ ਜਾਂਦੀ ਹੈ ਤੇ ਫਿਰ ਚੱਲਦਾ ਕੰਮ ਇਸ ਨੂੰ ਵਰਲਡ ਵਾਈਡ ਸਥਾਪਿਤ ਕਰਨ ਦਾ। ਇੱਕਦਮ ਸ਼ੋਅ ਹਾਊਸ ਫੁੱਲ ਹੋਣ ਲੱਗ ਪਏ, ਉਹ ਵੀ ਗੈਰ ਪੰਜਾਬੀ ਖੇਤਰਾਂ 'ਚ। Punjabi aa gye oye ਜੁਮਲਾ ਹਿੱਟ ਕੀਤਾ ਗਿਆ, ਕਿਉਂਕਿ ਪੰਜਾਬ ਵਿੱਚ ਇਸ ਦਾ ਪ੍ਰਭਾਵ ਕਬੂਲਿਆ ਜਾਣਾ ਅਤੀ ਜ਼ਰੂਰੀ ਹੈ, ਜਿਸ ਲਈ ਇਸ ਨੂੰ ਐਡੇ ਵੱਡੇ ਪੱਧਰ ਤੇ ਉਭਾਰਿਆ ਗਿਆ। ਇੱਕ ਗੱਲ ਪੱਲੇ ਬੰਨ੍ਹ ਲਵੋ ਕਿ ਤੁਹਾਡਾ ਉਹੀ ਹੈ ਜੋ ਸਟੇਟ ਦੀ ਅੱਖ ਵਿੱਚ ਰੜਕਦਾ ਹੈ। ਇਹੋ ਜਿਹੇ ਤਾਂ ਸਟੇਟ ਦੀ ਅੱਖ ਦਾ ਸੁਰਮਾ ਹਨ, ਜਿਨ੍ਹਾਂ ਦਾ ਕਾਰਜ ਖੇਤਰ ਤੁਹਾਨੂੰ ਤੁਹਾਡੀ ਤਸੀਰ ਦੇ ਉਲਟ ਭੁਗਤਾਉਣਾ ਹੈ। ਤਰਾਸਦੀ ਕੀ ਪੰਜਾਬੀ ਭੁਗਤ ਰਹੇ ਹਨ, ਪਰ ਸਮਝ ਨਹੀਂ ਰਹੇ, ਸਿਰਫ ਇਹਨਾਂ ਸਟੇਟ ਸਪਾਂਸਰਡਾਂ ਮਗਰ ਲੱਗ ਕੇ।